ਹੁਣ ਤੁਹਾਡੇ ਸਵਾਲ ਜੋ ਬੋਰਡ ਪੜ੍ਹ ਕੇ ਆਏ ਹਨ। ਪਹਿਲਾਂ ਅਠਸਠ ਤੀਰਥ। ਇਹ ਦੱਸੋ, ਅੱਠ ਕੀ ਹੁੰਦਾ ਹੈ?
Number eight?
Yes. ਤੇ ਸੱਠ?
Um, sixty?
ਬਿਲਕੁਲ ਸਹੀ। ਹੁਣ ਇਹ ਦੱਸੋ, ਅੱਠ ਪਲੱਸ ਸੱਠ ਕਿੰਨੇ ਹੋਏ?
Um, sixty-eight?
ਤੇ ਅਠਾਹਠ ਪੰਜਾਬੀ ਵਿੱਚ ਹੁੰਦਾ ਹੈ ਅਠਾਹਠ। ਇਸ ਨੂੰ ਗੁਰਬਾਣੀ ਵਿੱਚ ਅਠਸਠ ਲਿਖਿਆ ਹੈ। ਹਿੰਦੂ ਧਰਮ ਵਿੱਚ ਅਠਾਹਠ ਤੀਰਥ ਪਵਿੱਤਰ ਮੰਨੇ ਜਾਂਦੇ ਹਨ, ਜੋ ਕਿਸੇ ਨਦੀ ਜਾਂ ਸਰੋਵਰ ਦੇ ਕਿਨਾਰੇ ਧਾਰਮਿਕ ਸਥਾਨ, ਯਾਨੀ ਕਿ ਰਿਲੀਜੀਅਸ ਪਲੇਸਿਸ ਹਨ।
Oh, now I know why the board says sixty-eight in one. ਸਾਡੇ ਲਈ ਇਹ ਜਗ੍ਹਾ ਅਠਾਹਠ ਦੇ ਬਰਾਬਰ ਇੱਕ ਹੈ।
ਸ਼ਾਬਾਸ਼ ਪੁੱਤ, ਸਿੱਖ ਲਈ ਗੁਰਦੁਆਰਾ ਅਤੇ ਗੁਰੂ ਹੀ ਤੀਰਥ ਹਨ।